ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨੌਜਵਾਨ ਗਗਨਦੀਪ ਸਿੰਘ, ਜਿਹੜਾ ਫਾਇਰ ਬ੍ਰਿਗੇਡ ਮਹਿਕਮੇ ਦੇ ਵਿੱਚ ਕੰਮ ਕਰਦਾ ਸੀ, ਜੌਬ ਕਰਦਾ ਸੀ, ਉਹਦੀ ਤਨਖਾਹ ਕਿੰਨੀ ਸੀ? ਦਸ ਬਾਰਾਂ ਹਜ਼ਾਰ ਰੁਪਈਆ, ਗੁਜ਼ਾਰਾ ਚੱਲਦਾ ਸੀ। ਤੇ ਉਹ ਅੱਗ ਬੁਝਾਉਣ ਵਾਸਤੇ ਗਿਆ ਤੇ ਜਦੋਂ ਅੱਗ ਬੁਝਾ ਰਿਹਾ ਸੀ ਤੇ ਉਹ ਅੱਗ ਦੇ ਵਿੱਚ ਪੂਰਾ ਝੁਲਸਿਆ ਗਿਆ, ਜਾਣੀ ਕਿ ਅੱਗ ਦੀ ਲਪੇਟ ਵਿੱਚ ਆ ਗਿਆ ਤੇ ਉਹਦੀ ਮੌਤ ਹੋ ਗਈ। ਉਸ ਖਬਰ ਨੂੰ ਮੈਨੂੰ ਇਦਾਂ ਲੱਗਦਾ ਵੀ ਠੰਡੇ ਬਸਤੇ ਵਿੱਚ ਪਾ ਦਿੱਤਾ ਗਿਆ। ਦੋ ਚਾਰ ਪੇਜਾਂ ਤੇ ਉਹਦੀਆਂ ਪੋਸਟਾਂ ਪਾਈਆਂ ਗਈਆਂ, ਇੱਕ ਦੋ ਖਬਰਾਂ ਮੈਂ ਸੁਣੀਆਂ ਤੇ ਉਹਦੇ ਵੱਲ ਨਾ ਸਰਕਾਰ ਨੇ ਨਜ਼ਰ ਮਾਰੀ ਤੇ ਨਾ ਜਿਹੜੇ ਸਾਡੇ ਆ ਅਖੌਤੀ ਜਥੇਬੰਦੀਆਂ ਦੇ ਆਗੂ ਨੇ, ਇਹਨਾਂ ਨੇ ਗੌਰ ਕੀਤੀ। ਉਹਦਾ ਪਰਿਵਾਰ ਪਿੱਛੇ ਕੀ ਹੈ, ਉਹਦਾ ਮਾਂ ਪਿਓ ਗੁਜ਼ਾਰਾ ਕਿੱਦਾਂ ਕਰੂ, ਕਿਸੇ ਨੂੰ ਕੋਈ ਫਿਕਰ ਨਹੀਂ। ਔਰ ਜਦੋਂ ਇਹ ਕਹਿੰਦੇ ਨੇ ਨਾ ਕਿ ਕਿਸਾਨ ਸ਼ਹੀਦ ਹੋ ਗਿਆ, ਤੇ ਮੈਂ ਅੱਜ ਥੋੜ੍ਹਾ ਜਿਹਾ ਦੇਖਣ ਦੀ ਕੋਸ਼ਿਸ਼ ਕੀਤੀ ਵੀ ਸ਼ਹੀਦ ਕਹਿੰਦੇ ਕਿਹਨੂੰ ਹੈ। ਜਿਹੜਾ ਆਪਣੇ ਫਰਜ਼ਾਂ ਨੂੰ ਨਿਭਾਉਂਦਾ ਹੋਇਆ ਕੁਰਬਾਨ ਹੋ ਜਾਵੇ, ਉਹਨੂੰ ਅਸਲ ਵਿੱਚ ਸ਼ਹੀਦ ਕਹਿੰਦੇ ਆ। ਦਸ ਬਾਰਾਂ ਹਜ਼ਾਰ ਦੀ ਨੌਕਰੀ ਕਰਨ ਵਾਲਾ ਗਗਨਦੀਪ ਸਿੰਘ ਅਸਲ ਸ਼ਹੀਦ ਹੈ, ਜਿਹੜਾ ਕਣਕ ਨੂੰ ਲੱਗੀ ਅੱਗ ਬੁਝਾਉਂਦਾ ਹੋਇਆ ਮੌਤ ਦੇ ਮੂੰਹ ਵਿੱਚ ਚਲਾ ਗਿਆ। ਤੇ ਸਾਡੀ ਮੌਜੂਦਾ ਸਰਕਾਰ ਨੇ ਜਿਹੜੇ ਸ਼ਰਾਬ ਪੀ ਕੇ ਮਰਨ ਵਾਲੇ ਸੀ, ਉਹਨਾਂ ਨੂੰ ਨੌਕਰੀਆਂ ਦੀ ਆਫਰ, ਦਸ ਦਸ ਲੱਖ ਰੁਪਈਆ ਦਿੱਤਾ। ਇਹ ਸ਼ਰਮਨਾਕ ਜਿਹੜਾ ਸਰਕਾਰ ਦਾ ਫੈਸਲਾ ਸੀ, ਲੋਕਾਂ ਦੇ ਵਿੱਚ ਵੀ ਇਹਦੀ ਚਰਚਾ ਛਿੜੀ, ਮੀਡੀਆ ਦੇ ਵਿੱਚ ਵੀ ਚਰਚਾ ਛਿੜੀ। ਹੁਣ ਜਿਹੜੇ ਅਸਲ ਲੋੜਵੰਦ ਨੇ, ਜਿਵੇਂ ਗਗਨਦੀਪ ਸਿੰਘ ਮੌਤ ਦੇ ਮੂੰਹ ਵਿੱਚ ਚਲਾ ਗਿਆ, ਪਿੱਛੇ ਪਰਿਵਾਰ ਨੂੰ ਛੱਡ ਕੇ ਚਲਾ ਗਿਆ, ਕੋਈ ਬਹੁਤੀ ਵੱਡੀ ਨੌਕਰੀ ਨਹੀਂ ਹੁੰਦੀ ਦਸ ਬਾਰਾਂ ਹਜ਼ਾਰ ਰੁਪਏ ਦੀ, ਤੇ ਇਹਦੇ ਵੱਲ ਧਿਆਨ ਗਿਆ ਹੀ ਨਹੀਂ। ਜੇ ਕਿਸੇ ਨੂੰ ਇਸ ਵਕਤ ਤਾਨਾ ਮਾਰਨਾ ਹੋਵੇ ਤਾਂ ਜਿਹੜੇ ਆ ਦਲਾਲ ਆਗੂ ਕਿਸਾਨ ਨੇ, ਇਹਨਾਂ ਨੂੰ ਮਾਰਨ ਦੀ ਲੋੜ ਹੈ ਵੱਧ ਤੋਂ ਵੱਧ। ਅੰਨਦਾਤਾ, ਅਸੀਂ ਪੰਜਾਬ ਦੇ ਰਾਖੇ ਹਾਂ, ਨਸਲਾਂ ਫਸਲਾਂ ਦੇ ਰਾਖੇ ਹਾਂ, ਤੇ ਹੁਣ ਨਸਲਾਂ ਦੇ ਵਿੱਚੋਂ ਇਹ ਸਭ ਤੋਂ ਵਧੀਆ ਨਸਲ ਸੀ ਗਗਨਦੀਪ ਸਿੰਘ, ਜਿਹੜਾ ਅੱਗ ਬੁਝਾਉਂਦਾ ਹੋਇਆ ਮੌਤ ਦੇ ਮੂੰਹ ਵਿੱਚ ਚਲਾ ਗਿਆ। ਜੇ ਕੋਈ ਮੇਰੇ ਕੋਲੋਂ ਪੁੱਛੋ, ਅਸਲ ਸ਼ਹੀਦ ਇਹ ਹੁੰਦੇ ਆ।
ਚਾਹੀਦਾ ਸੀ ਕਿਸਾਨ ਜਥੇਬੰਦੀਆਂ ਨੂੰ, ਜਿਹੜੇ ਅਰਬਾਂ ਖਰਬਾਂ ਦੀਆਂ ਉਗਰਾਹੀਆਂ ਕਰਾ ਕੇ ਜਾਣੀ ਕਿ ਅਰਬਾਂ ਖਰਬਾਂ ਰੁਪਈਆ ਇਕੱਠਾ ਕਰ ਗਏ, ਜੇ ਕਿਤੇ ਥੋੜਾ ਬਹੁਤਾ ਨਸਲਾਂ ਤੇ ਫਸਲਾਂ ਪ੍ਰਤੀ ਦਰਦ ਹੁੰਦਾ ਤਾਂ ਇਸ ਬੱਚੇ ਦੇ ਪਰਿਵਾਰ ਨੂੰ ਵੀਹ ਤੀਹ ਲੱਖ ਰੁਪਈਆ ਇਕੱਠਾ ਕਰਕੇ ਜ਼ਰੂਰ ਦਿੰਦੇ, ਪਰ ਇਹਨਾਂ ਦੇ ਕੰਨ ਤੇ ਜੂੰ ਸਰਕੀ ਨਹੀਂ। ਜਦੋਂ ਸਿਸਟਮ ਹੀ ਕਰਪਟ ਹੋਵੇ ਤਾਂ ਫਿਰ ਉਲਾਂਭਾ ਦਈਏ ਕਿਹਨੂੰ? ਪਰ ਮੇਰਾ ਫਰਜ਼ ਹੈ ਵੀ ਜਿੱਥੇ ਸੱਚ ਬੋਲਣਾ ਹੈ ਉੱਥੇ ਬੋਲਣਾ ਹੀ ਬੋਲਣਾ, ਇਹ ਜ਼ਰੂਰੀ ਹੈ। ਜਿੰਨੇ ਵੀ ਕਿਸਾਨ ਮੌਤ ਦੇ ਮੂੰਹ ਵਿੱਚ ਚਲੇ ਗਏ, ਉਹਨਾਂ ਨੂੰ ਸ਼ਹੀਦੀ ਕਰਾਰ ਦਿੱਤਾ ਗਿਆ। ਕਿਹਨਾਂ ਨੇ? ਜਿਹੜੇ ਕਿਸਾਨ ਆਗੂ ਦਲਾਲ ਨੇ ਉਹਨਾਂ ਵੱਲੋਂ। ਪਰ ਜੇ ਕੋਈ ਅਸਲ ਸ਼ਹੀਦ ਹੋਇਆ ਨਾ, ਲੜਦਾ ਹੋਇਆ ਅੱਗ ਬੁਝਾਉਣ ਦੇ ਵਾਸਤੇ, ਤਾਂ ਉਹ ਗਗਨਦੀਪ ਸਿੰਘ ਹੈ। ਕਦੇ ਸੋਚੋਗੇ ਵੀ ਜੇ ਇਹੋ ਜਿਹੇ ਨੌਜਵਾਨ ਮਰ ਮਿਟ ਜਾਂਦੇ ਨੇ ਦੂਸਰਿਆਂ ਲਈ, ਉਹਨਾਂ ਲਈ ਕੁਝ ਕੀਤਾ ਜਾਊ? ਲੱਖ ਲਾਹਨਤ ਆ ਕਿਸਾਨ ਆਗੂਆਂ ਨੂੰ, ਡੱਲੇਵਾਲ ਵਰਗਿਆਂ ਨੂੰ, ਪੰਧੇਰ ਵਰਗਿਆਂ ਨੂੰ, ਬਲਵੀਰ ਸਿੰਘ ਜਾਂ ਆ ਜਿਹੜੇ ਦੂਜੇ ਉਗਰਾਹਾਂ ਵਰਗੇ ਨੇ, ਰੁਲਦੂ ਮਾਨਸਾ ਵਰਗੇ ਨੇ, ਜਿੰਨੇ ਵੀ ਹੋਣ, ਭਾਵੇਂ ਪੂਰੇ ਭਾਰਤ ਦੀਆਂ ਜਥੇਬੰਦੀਆਂ ਕਿਉਂ ਨਾ ਹੋਣ, ਉਹਨਾਂ ਸਾਰਿਆਂ ਨੂੰ ਲਾਹਨਤ ਹੈ। ਜਿਹੜਾ ਨੌਜਵਾਨ ਕਣਕ ਨੂੰ ਲੱਗੀ ਅੱਗ ਬੁਝਾਉਣ ਵਾਸਤੇ ਉਹਦੀ ਲਪੇਟ ਵਿੱਚ ਆ ਕੇ ਮੌਤ ਦੇ ਮੂੰਹ ਵਿੱਚ ਚਲਾ ਜਾਂਦਾ ਹੈ, ਤੇ ਉਹਦੇ ਵੱਲ ਤੁਹਾਡਾ ਕਿਸੇ ਦਾ ਧਿਆਨ ਗਿਆ ਹੀ ਨਹੀਂ। ਮੀਡੀਆ ਵਾਲਿਆਂ ਨੂੰ ਬੇਨਤੀ ਹੈ, ਇਹਨਾਂ ਨੇ ਵੀ ਕੋਈ ਐਸੀ ਖਬਰ ਚਲਾਈ ਨਹੀਂ ਵੀ ਅਸੀਂ ਸਾਥ ਦਈਏ। ਇਹਨਾਂ ਨੂੰ ਬੁਰਕੀ ਚਾਹੀਦੀ ਹੁੰਦੀ ਹੈ, ਜਿੱਥੋਂ ਚਾਰ ਰੁਪਏ ਵੱਧ ਮਿਲਣ ਉਧਰਲੀ ਖਬਰ ਚਲਾਉਣੀ ਹੁੰਦੀ ਹੈ। ਪਰ ਯਾਰ ਸ਼ਰਮ ਕਰੋ ਮਾੜੀ ਮੋਟੀ, ਦਸ ਬਾਰਾਂ ਹਜ਼ਾਰ ਦੀ ਕੋਈ ਨੌਕਰੀ ਹੁੰਦੀ? ਅੱਗ ਬੁਝਾਉਣ ਗਿਆ ਉਹ ਬੱਚਾ, ਅੱਗ ਦੀ ਲਪੇਟ ਵਿੱਚ ਆ ਕੇ ਇਹ ਦੁਨੀਆ ਤੋਂ ਚਲਾ ਗਿਆ। ਉਹਦਾ ਪਰਿਵਾਰ ਕਿੱਦਾਂ ਗੁਜ਼ਾਰਾ ਕਰੂ? ਪਿੱਛੇ ਕੌਣ ਹੈ? ਕਿਸੇ ਨੇ ਜਾ ਕੇ ਕੋਈ ਖਬਰ ਲਈ ਪਰਿਵਾਰ ਦੇ ਵਿੱਚ? ਬਿਲਕੁਲ ਨਹੀਂ। ਇੰਨੇ ਢੀਠ ਨਾ ਬਣੋ। ਜਦੋਂ ਬਾਣੀ ਵਿੱਚ ਅਕਿਰਤ ਘਣ ਸ਼ਬਦ ਵਰਤਿਆ ਨਾ ਪਾਤਸ਼ਾਹ ਨੇ, ਉਦੋਂ ਥੋੜਾ ਧਿਆਨ ਰੱਖੋ ਵੀ ਨਾ ਸ਼ੁਕਰੇ, ਜਿਹੜੇ ਧੰਨਵਾਦ ਵੀ ਨਹੀਂ ਕਰ ਸਕੇ। ਤੇ ਅਸਲ ਸ਼ਬਦ ਇਹਨਾਂ ਲੋਕਾਂ ਲਈ ਉਹ ਵਰਤੇ ਨੇ ਗੁਰੂ ਪਾਤਸ਼ਾਹ ਨੇ। ਇੱਕ ਧ੍ਰਿਗ ਸ਼ਬਦ ਵਰਤਿਆ ਗਿਆ, ਤ੍ਰਿਘਾਰ, ਉਹਦਾ ਅਰਥ ਹੈ ਸੌ ਹਜ਼ਾਰ ਵਾਰੀ ਲਾਹਨਤਾਂ, ਤੇ ਉਹ ਇਹਨਾਂ ਲੋਕਾਂ ਨੂੰ ਪਾਉਣ ਵਾਸਤੇ ਹੈ। ਯਾਰ ਮਾੜੀ ਮੋਟੀ ਸ਼ਰਮ ਕਰ ਲੈਂਦੇ ਮੌਜੂਦਾ ਸਰਕਾਰ ਜਾਂ ਸਾਡੇ ਸੀਐਮ ਸਾਹਿਬ ਜਾਂ ਜਿਹੜੇ ਸਾਡੇ ਤੇਰਾਂ ਐਮਪੀ ਨੇ, ਪੰਜਾਬ ਦੇ ਲੋਕ ਸਭਾ ਮੈਂਬਰ ਵੀ ਨੇ, ਕਿਸੇ ਦਾ ਧਿਆਨ ਗਿਆ ਹੀ ਨਹੀਂ। ਜਦ ਜਦੋਂ ਮੈਂ ਇਹ ਅੱਜ ਪੋਸਟ ਵੇਖੀ ਨਾ, ਮੈਂ ਬੜਾ ਦੁਖੀ ਹੋਇਆ। ਮੈਂ ਕਿਹਾ ਇੱਕ ਪਾਸੇ ਜਿਹੜੇ ਸ਼ਰਾਬ ਪੀ ਕੇ ਮਰੇ ਨੇ, ਉਹਨਾਂ ਲਈ ਨੌਕਰੀ ਦੀ ਆਫਰ ਵੀ ਆ ਗਈ, ਦਸ ਲੱਖ ਰੁਪਏ ਦਾ ਪਰਿਵਾਰ ਵਾਸਤੇ ਐਲਾਨ ਵੀ ਕਰਤਾ, ਤੇ ਜਿਹੜਾ ਕਿਸੇ ਲਈ ਮਰਿਆ, ਅੱਗ ਬੁਝਾਉਣ ਲਈ ਮਰਿਆ, ਤੇ ਉਹਦੇ ਲਈ ਇੱਕ ਐਲਾਨ ਨਾ ਗਵਰਨਮੈਂਟ ਵੱਲੋਂ ਕੀਤਾ, ਨਾ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਹੋਇਆ, ਨਾ ਕਿਸੇ ਸੰਸਥਾ ਵੱਲੋਂ ਹੋਇਆ। ਆ ਸ਼੍ਰੋਮਣੀ ਕਮੇਟੀ ਵਾਲੇ ਗਲੱਕ ਜਿਹੜੇ ਕਹਿੰਦੇ ਨਾ, ਸ਼੍ਰੋਮਣੀ ਕਮੇਟੀ ਤਾਂ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਹੈ, ਗਿਆ ਹੀ ਨਹੀਂ ਕਿਸੇ ਦਾ ਧਿਆਨ। ਕਰ ਲੋ ਸ਼ਰਮ ਮਾੜੀ ਮੋਟੀ ਯਾਰ, ਨਾ ਬਣੋ ਢੀਠ। ਇਹ ਬੇਨਤੀ ਹੈ, ਜੇ ਕੋਈ ਅਸਲ ਸ਼ਹੀਦ ਹੋਇਆ ਨਾ, ਤਾਂ ਇਹ ਗਗਨਦੀਪ ਸਿੰਘ ਜਿਹੜਾ ਅੱਗ ਬੁਝਾਉਂਦਾ ਬੁਝਾਉਂਦਾ ਮੌਤ ਦੇ ਮੂੰਹ ਵਿੱਚ ਚਲਾ ਗਿਆ, ਇਹ ਅਸਲ ਸ਼ਹੀਦ ਹੈ, ਕਿਸੇ ਲਈ ਕੁਰਬਾਨ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।